ਨਾ ਨਾ ਮੇਰਾ ਮੇਰਾ ਕੋਈ ਰੋਲ ਨਹੀਂ ਲੱਗਦਾ ਭਾਈ
ਨਹੀਂ ਮੰਨਣ ਦੇ ਕੱਟਣ ਨੂੰ ਨਹੀਂ ਮੰਨਣ ਦੇ ਜੇ ਕੱਟਣ ਨੂੰ ਕੀ ਕਹਿੰਦੇ ਨੇ ਹੋਵੋਗਾ ਤਿਆਰ ਮੁੰਡਾ
ਨਾ ਉਹਨਾਂ ਨੇ ਆਉਂਦਾ ਤਿਆਰੀ ਨਹੀਂ
ਤਿਆਰ ਕੋਈ ਨਹੀਂ ਇਹਦੀ ਕਿਹੜੀ ਗੱਲ ਵਾ ਗੱਲ ਤੇ ਸਾਡੀ ਹੈ
ਕਾਲਾ ਪਿਆ ਕੇਕ ਕੱਟਣ ਨੂੰ ਹੂੰ ਹੂੰ ਸੁਣ ਲੈ ਆਂਦੇ ਇਹਦੀ ਕਿਹੜੀ ਗੱਲ ਹੈ
ਕੀ ਕਹਿੰਦੇ ਤਿਆਰ ਹੀ ਆ।
ਗੱਲ ਤੇ ਸਾਡੀ ਹੈ ਸਾਰੀ
ਕਹ ਮੈਂ ਕੱਟ ਕੇ ਤੇ ਅਮ, ਚ- ਪਰਾਂ ਮਾਰ ਲਾਂਗੇ ਕਹਿੰਦੇ ਰਹੋਗੇ ਮੁੜ ਕੇ ਇੱਕ ਵਾਰੀ ਤਾਂ ਲੱਗਾ ਸੀ ਇੱਕ ਵਾਰੀ ਤੇ ਉਹਨੇ ਫੜ ਲਿਆ ਸੀ
ਇਹਨਾਂ ਦੀ ਤਿਆਰੀ ਹੋਣ ਦੀ ਹੈ ਇਹਨਾਂ ਦੀ ਹੋਣ ਦੀ ਤਿਆਰੀ ਹੈ
ਲੱਗਾ ਹੀ ਫਰਿੱਜ 'ਚ ਮੈਂ ਹੀ ਡੱਕਿਆ ਮੈਂ ਕਿਹਾ ਹਜੇ ਤੱਕ ਮਾਮੀ ਤਿਆਰ ਹੋਣ ਡਈ ਹੈ।
ਵੇਖੋ ਕਦੋਂ ਤਿਆਰ ਹੁੰਦੇ ਆ ਅਸੀਂ ਤੇ ਤਿਆਰ ਵਾਂ
ਬੰਦਿਆਂ ਨੇ ਕੀ ਤਿਆਰ ਹੋਣਾ ਹੁੰਦਾ ਵਾ ਤਿਆਰੀ ਬੀਬੀਆਂ ਦੀ
ਕੀ ਖਾਦੀ
ਮੁੰਡਾ ਤਾਂ ਸਿਰ ਦਾ ਨਹਾ ਧੋ ਕੇ ਤਿਆਰ ਹੋ ਕੇ ਬੈਠਾ
ਛਿੱਲਿਆ ਜਾਣਾ ਹੈ।
ਦੀਦੀ ਠੀਕ ਆ ਫੁੱਲ ਫੁੱਲ
ਸੈਂਟਰ ਨੇ ਜਾਣਾ ਏ
ਸੈਂਟਰ ਜਾਣਾ ਵਾ
ਲਾਉਣਾ ਕਿ ਲਾਉਣਾ
ਫੋਨ ਆਉਣ ਡਏ ਨੇ
ਦੀਦੀ ਦਾ ਲਹਿੰਗਾ ਨਹੀਂ ਆਉਂਦਾ ਦੀਦੀ ਨੇ ਲਹਿੰਗਾ ਆਰਡਰ ਕੀਤਾ
ਮੇਰਾ ਲਹਿੰਗਾ ਆਉਣਾ ਵਾ ਯਾਰ
ਭਾਜੀ ਦਾ ਹਲੇ ਪੈਂਟ ਕੋਟ ਆਉਣਾ ਭਾਜੀ ਤਾਂ ਹੀ ਦੀ ਤਿਆਰ ਨਹੀਂ ਹੋਏ
ਦੀਦੀ ਆਇਆ ਇੱਧਰ
ਵੇਖੋ
ਭਾਜੀ ਤੁਹਾਡੇ ਨਾਲੋਂ ਸਾ- ਹਜੇ ਤੂੰ ਉਦੋਂ ਆਪਣਾ ਸੁੱਤੇ ਨਹੀਂ ਉੱਠੇ
ਨਾ ਭਾਜੀ ਦੀ ਪੱਗ ਹੀ ਨਹੀਂ ਭੱਜੀ
ਨਹੀਂ ਨਹੀਂ ਜਦੋਂ ਤੁਸੀਂ ਤਿਆਰ ਹੋ ਗਏ ਸਮਝ ਲਓ ਵੀ ਮਾਮੀ ਹੋ ਗਈ ਮਾਸੀ ਹੋ ਗਈ ਮਾਮਾ ਹੋ ਗਿਆ ਤੇ ਸ- ਸਾਰੇ ਤਿਆਰ ਹੋ ਗਏ ਠੀਕ ਹੈ ਨਾ
ਮੈਂ ਤੇ ਬੈਠੀ
ਇੱਕ ਬੰਦਾ ਸਿੰਪਲ ਹੀ ਹੋਣਾ ਚਾਹੀਦਾ
ਹੂੰ
ਆਏ ਮੈਂ ਪਤਾ ਨਹੀਂ ਕਿੰਨੇ ਚਲਾਇਆ ਸੀ ਅਗਮਿੱਤਰਾ
ਪੱਖਾ ਕਿਉਂ ਚੱਲਦਾ ਵਾ
ਕੀ?
ਦੋਈ
ਆਣ
ਹਾਂ ਪਾ ਲਓ
ਕੀ ਖਾਣੀ
ਪਕੌੜੇ
ਹੈ
ਪਕੌੜੇ
ਹਾਏ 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 ਪ੍ਰਾਹੁਣੇ ਆਉਣ ਤੇ ਇਹੋ ਜਿਹੇ ਹਨਾ ਕਿ ਨਹੀਂ ਦੀਦੀ
ਬਲਟੀ ਛੇ ਸੋਸ ਲੈ ਦੇਣਾ ਸੋਸ ਦੇ ਬਣਾ
ਵੇਖ ਲਾ ਓਦਾਂ ਭਰਜਾਈ ਵੀ ਭੈਣ ਵੀ ਮੈਨੂੰ ਫਿਕਰ ਸਿਰਫ ਮੈਂ ਇੰਨਾ ਕੰਮ ਕਰਨੀ ਬਾਕੀ ਨਵ ਤੇ ਬੇਬੀ ਕਰੀ ਜਾਣ ਡੀਆਂ ਕੰਮ
ਇਦਾਂ ਦੇ ਪ੍ਰਾਹੁਣੇ ਆਉਣ ਤੇ ਕੋਈ ਭਾਰ ਨਹੀਂ ਹੁੰਦਾ ਪ੍ਰਾਹੁਣਿਆਂ ਦਾ
ਏਦਾਂ ਦੇ ਪਰ ਨਹੀਂ ਕਿੱਥੇ ਵੀ ਆਪਣਾ ਹੋਵੇ ਤਾਂ ਕੋਈ ਕਰਦਾ ਕੋਈ ਬਗਾਨਾ ਥੋੜੀ ਕਰਦਾ ਵਾ
ਪਾਪਾ ਜੀ ਪਾਪਾ ਪਾਪਾ ਜੀ
ਇਹ ਤੇ ਹੈ ਹੀ। ਹਾਂਜੀ ਹਾਂਜੀ
ਆਪਣਾ ਹੀ ਕਰਦਾ
ਇੱਥੇ ਕੇਕ
ਠੀਕ ਆ
ਤੂੰ ਆਂਦਾ ਗਰਮੀ ਪਾਉ
ਓਹੋ ਗਰਮ ਪਾਣੀ
ਇਹਨੂੰ ਤੇ ਮਹਿਤਾਬ
ਦੀਦੀ ਕੜਾਈ ਵੱਡੀ ਲਓ
ਆ ਨਾ ਫਿਰ
ਨੂੰ ਕੇਕ ਦਾ ਹੀ ਵੀ ਛੇਤੀ ਕੱਟ ਦਈਏ
ਹਾਂ ਹਾਂ ਦੇ ਦੋ ਆਹੋ
ਬੜੀਆਂ ਇੰਨੀਆਂ ਕੁ, ਸਾਰੇ ਵਾਸਤੇ
ਵਾਧੂ ਵਾਧੂ
ਨਮਕ ਵੇਖੀਏ
ਤਾਂ ਪੀਤਾ ਮੋਟਾ ਬਾਬਾ
ਉਂਗਲ ਨੂੰ ਧੋ ਵੀ ਲੈਣੀ
ਹੁਣ ਹੁਣ
ਕੱਟੋਗੇ
ਉਹ ਤੋਂ ਕੇਕ ਕੱਟਣਾ
ਠੀਕ ਜੇ ਨਮਕ ਉਹ ਤੋਲਣ ਲਾਇਆ ਹੱਥ ਹੀ ਹੋਰ ਅਸੀਂ ਤਾਂ ਜੂਠੀਆਂ ਚੀਜ਼ਾਂ
ਅਗਮ ਇਹਨਾਂ ਬ੍ਰੈਡ ਤੇ ਲਿਆਂਦੇ ਨਹੀਂ ਆ ਤੂੰ ਦੂਜੇ ਖਾ ਲੇਗਾ
ਲਿਆਂਦੇ ਲਿਆਂਦੇ ਆ ਅਗਮ
ਨਹੀਂ ਆਂਦੇ ਚੇਤਾ ਭੁੱਲ ਗਿਆ ਬ੍ਰੈਡਾਂ ਦਾ
ਅਗਮ ਨੇ ਕਿਹੜੇ ਖਾਣੇ ਸੀ
ਅਗਮ ਦੇ ਲਿਪਸਟਿਕ ਕਿੰਨੇ ਲਾਈ ਕੰਨ ਦੇ ਲਾਗੇ
Surprise ਅਗਮਾਈ ਵੇਖਿਆ ਈ?
ਓਏ ਆਏ
ਵੇਖੇ ਕਹਿੰਦੇ ਅਮਨ ਦੇ
ਕਿਦੇ ਵਿਆਹ 'ਚ ਹਾਂ ਆਹੋ ਉਹ ਲਾਏ ਉਹਨਾਂ ਉਹਨਾਂ ਆਪਣਾ ਵਿੱਚ ਆਲੂ ਉਲੂ ਪਹਿਲਾਂ ਲਾਤੇ ਤੇ ਸਪੈਸ਼ਲ ਮੰਗਵਾ ਕੇ ਫੇਰ ਕਢਾ ਕੇ ਖਾਦੇ ਸੀ
ਦੇਣ ਲੱਗੇ ਦੇਣ ਲੱਗੇ
ਹੋ ਗਈ ਹੋਣੀ ਦੀਦੀ ਮੇਰੇ ਹਿਸਾਬ ਨਾਲ ਦੀਦੀ
ਉਹ ਇਹਨੇ ਨਵਦੀਪ ਕੰਨ ਤੇ ਕੀ ਮਰਾਇਆ
ਤੇ ਮੈਂ ਦਸ
ਕਿੱਥੇ ਕੰਨ ਤੇ ਕੁਛ ਨਹੀਂ ਹੋਇਆ ਲਿਪਸਟਿਕ ਲੱਗੀ ਹੈ ਕਿਸੇ ਨੇ ਕਿਸ ਕੀਤੀ ਹੈ
ਉਹਦੇ ਕੰਨ ਤੇ ਕੀ ਆਇਆ ਹੋਵੇ ਅੱਛਾ
ਮੈਨੂੰ ਸੱਚ ਡਿਆ ਸੀ ਆਪਣੇ ਨਾਲ ਖਿੱਚ ਖਿੱਚ ਕੇ ਕੰਨੋਂ ਲੱਗ ਗਈ ਹੋਣੀ ਆ।
ਏ ਨਾ ਉਹ ਬੇਬੇ ਉਹ ਕੱਢ
ਮੈਂ
ਲਿਆ ਮੈਂ ਇੱਕ ਕੱਢਾਂ ਬ੍ਰੈਡ ਵਾਲਾ।
ਕੇ ਅਗਮ ਨੂੰ ਇੱਕ
ਦੀਦੀ ਭੱਠੀ ਲਾ ਲਈਏ।
ਭੱਠੀ ਲਾਉਣ ਲੱਗੀ ਮੈਂ ਕਿਹਾ ਥੋੜੀ ਜਿਹੀ ਮੂਲੀਆਂ ਕੱਢਣਾ ਐ ਕੱਢਣਾ
ਹਨਾ?
ਸੋ
ਨਾਲੇ ਕੜਾਹੀ ਵੱਡੀ ਚ ਪਾਈਏ ਤੇਲ।
ਨਹੀਂ ਪਹਿਲਾਂ ਕੱਢ ਕੇ ਰੱਖ
ਹੂੰ
ਦੋ ਦੋ ਤਿੰਨ ਕੱਚੇ ਕਰ
ਲਈਏ
ਕੱਚੇ ਕਰ ਲਓ।
ਕਰਕੇ ਰੱਖ ਲੈਨੇ ਆ।
ਆਹ ਫਿਰ ਕਿਹਾ
ਕੱਚੇ ਕਰ ਲਓ ਮੁੜ ਕੇ ਮਿੰਟ
ਮੈਨੂੰ ਪੱਕੇ ਕਰਕੇ
ਯਾਰ
ਜਿਹੇ ਪੱਕੇ ਹੋ ਜਾਣੇ।
ਦੋ ਮੈਂ ਜਾਣਾ।
ਮੇਰੀ ਗੱਲ ਸੁਣੋ ਪੱਕੇ ਕਰ ਲੈਣੇ ਨਾਲੇ ਉਹ ਹੈਗਾ ਵਾ ਮਾਈਕ੍ਰੋਵੇਵ ਉਹ ਚ ਗਰਮ ਕਰੀ ਜਾਵਾਂਗੇ।
ਮੈਂ ਕਿਹਾ ਨਹੀਂ ਹੁੰਦਾ ਦੀਦੀ ਕੋ
ਬੈਠ
ਅੱਛਾ।
ਉਹ ਵਿਆਹ 'ਚ ਲੈ ਕੇ ਦੀਦੀ ਨੂੰ ਅਨੀਤੇ ਦਾ ਵਿਆਹ ਸੀ ਨਾ
ਬੈਠ
ਵਿਆਹ ਚ ਖੜਿਆ ਵਾ ਠੀਕ।
ਆ ਦੀਦੀ ਲੈ ਕੇ ਗਈ ਵੀ ਚੱਲ ਹੁਣ ਕਿੰਨੀ ਦੇਰ ਤੱਕ ਹਜੇ ਆਉਂਦੇ ਦੋ ਮਿੰਟ ਰੱਖਣਾ ਤੇ ਰੱਖ ਲਓ ਐਂ ਕਿੰਨਾ ਕੁ ਵਰਤਣ ਡਏ ਹਾਂ ਘੱਟ ਹੀ
ਅੱਛਾ ਅੱਛਾ।
ਚਲੋ ਕੋਈ ਨਹੀਂ
ਵਰਤਣ ਡਏ ਹਾਂ
ਬਣਨ ਲੱਗਿਆ ਬ੍ਰੈਡ ਵਾਲੇ ਪਕੌੜੇ ਤੇ ਗੋਭੀ ਵਾਲੇ
ਆਏ ਆਏ ਹਾਏ ਕਿਹੜੀ ਕਿਹੜੀ ਵੈਰਾਈਟੀ ਬਣਾਉਣ ਲੱਗੇ?
ਆਲੂ ਵਾਲੇ
ਅੱਛਾ।
ਮਿਕਸ ਪਕੌੜੇ। ਦੀਦੀ ਕੰਡੇ ਚਟਨੀ ਦੀ ਤਿਆਰੀ।
ਗੋਭੀ ਵਾਲੇ ਮਿਕਸ ਪਕੌੜੇ।
ਮਿਕਸ ਪਕੌੜੇ ਕਿਹੜੇ ਹੁੰਦੇ ਨੇ?
ਮਲਕੀ ਵਿੱਚ ਆਲੂ ਪਿਆਜ਼ ਸਾਰਾ ਕੁਝ ਹੀ।
ਮਿਕਸ ਸਬਜ਼ੀ ਤੇ ਸੁਣੀ ਮਿਕਸ ਸਬਜ਼ੀ ਤੇ ਸੁਣੀ ਸੀ ਤੇ ਪਕੌੜੇ ਆ ਪਹਿਲੀ ਵਾਰੀ ਸੁਣਨ ਡਿਆ।
ਹਾਂਜੀ
ਗੁਰਦਾਸਪੁਰ ਚ ਇਹ ਵੀ ਬਣਦੇ ਆ।
ਠੀਕ ਆ।
ਤੁਹਾਡੇ ਨੀ ਪਿੰਡਾਂ ਰਮਦਾਸਪੁਰ ਬਣਦੇ ਸਾਡੇ ਗੁਰਦਾਸਪੁਰ ਏਰੀਏ ਚ ਬਣਦੇ ਆ ਇਹ
ਦੀਦੀ ਬਣਾਉਣ ਲੱਗੀ ਹੈ ਚਟਨੀ ਦੀਦੀ।
ਠੀਕ।
ਚਟਨੀ ਬਣਾਉਣ
ਵਾਲਾ
ਹੈਂ ਨਾ ਵੀ ਲਾ ਕੇ ਦੇ ਸੌਸ
ਹਾਂ ਮੈਂ ਕੀ ਦੱਸੋ ਵਾਲਾ
ਇਹ ਤਾਂ ਨਹੀਂ ਪੁੱਤ ਕੱਟ ਕੇ ਦੇਣੀ ਤੈਨੂੰ।
ਉਹ ਪਕੌੜੇ ਕੱਢ ਕੇ ਫੇਰ।
ਆ ਵੇਖੋ ਚਲੋ ਚਲੋ ਚ- ਚਲੋ ਠੀਕ ਹੈ।
ਆ ਗਰਮੀ ਨਹੀਂ ਹੋਣ ਡਿਆ।
ਸੇਕ ਬੜਾ ਘੱਟ ਵਾ।
ਬਸ ਦੋ ਮਿੰਟ ਮੈਂ ਭੱਠੀ ਲਾ ਲੱਗੀ ਮੈਂ ਗ੍ਰੈਂਡ ਕਰ
ਫਿਰ ਨਹੀਂ ਚੱਲਿਆ ਕੰਮ ਅੰਦਰ ਹੈਂ?
ਨਹੀਂ ਗੱਲ ਬਣਦੀ ਉੱਥੇ।
ਹੋ ਗਿਆ ਤੇਲ ਤੇ ਗਰਮ?
ਗਰਮ ਹੋ ਗਿਆ ਵਾ।
ਇਧਰ ਇਹ ਇੰਤਜ਼ਾਰ 'ਚ ਬੈਠਾ।
ਮੈਂ ਚੱਲੇ ਨੂੰ ਲਾਈ
ਮੈਨੂੰ ਨਹੀਂ ਪਤਾ।
ਅਗਮ ਨੂੰ ਪੁੱਛੀ ਜਾਇਓ ਨਾ।
ਅੱਛਾ
ਪਿੱਛੇ ਹੋ ਜਾ।
ਅਗਮ ਇੱਧਰ ਹੋ ਜਾ।
ਮੈਂ ਉੱਤੇ ਰੱਖ ਦੇ ਹਾਂ
ਉੱਚੀ ਪਾਵਾਂਗੇ।
ਅੱਛਾ।
ਹੂੰ। ਉਹ ਜ਼ਿਆਦਾ ਨਹੀਂ ਹਾਂ ਅ, ਥੱਲੇ ਨਹੀਂ ਲੱਗਾ ਉਹਨੂੰ ਨਹੀਂ ਲੱਗਾ ਥੱਲੇ ਬੰਨੇ ਬ੍ਰੈਡ ਨੂੰ।
ਪਾਣੀ ਚਾਹੀਦਾ। ਸੰਘਣਾ ਹਨਾ ਜ਼ਿਆਦਾ। ਜ਼ਿਆਦਾ ਸੰਘਣਾ ਜੇ।
ਹੂੰ ਪਤਲਾ ਕਰ
ਮੈਂ ਵੀ ਖਾਣਾ।
ਤੂੰ ਖਾ ਲਾ।
ਖਾ ਲੈਂਦਾ ਮੈਂ ਬਾਅਦ ਚ।
ਹੂੰ।
ਖਾਓ ਤੁਸੀਂ।
ਅੱਜ ਧੁੱਪ ਪੂਰੀ ਕੜਾਕੀ ਲੱਗੀ ਹੈ। ਬਹੁਤ ਸੇਕ ਪੈਣ ਡਿਆ।
ਸੇਕ ਪੈਣ ਕਾਹਦਾ ਡਿਆ?
ਧੁੱਪ ਦਾ।
ਅੱਛਾ।
ਤੇ ਪਤਾ ਨਹੀਂ ਜਾਂ ਸਾਨੂੰ ਇੱਥੋਂ ਪੈਣ ਦਿਆ ਵਾ।
ਹੈਲੋ ਗਾਇਸ ਪਕੌੜੇ ਖਾ ਲਓ।
ਬਾਬਾ ਦਿਨਾਂ ਬਾਅਦ ਹਨਾ ਇਹੋ ਜਿਹੀ ਲੱਗੀ ਨੇ ਤੇ ਕੱਲ ਜਿਹੜੀ ਐ ਮਾੜੀ ਮੋਟੀ
ਹੈਂ।
ਮੈਂ ਹੈਲੋ ਗਾਇਸ ਪਕੌੜੇ ਖਾ ਲਓ।
ਕੀ ਵੇਖਣ ਡਿਆ ਏਡੀ ਗੌਰ ਨਾਲ? ਹੈ? ਮੇਰੇ ਹਿਸਾਬ ਨਾਲ ਉਹ ਉਹ ਇਹਦੇ- ਅੱਛਾ ਉਹਨੇ ਉਹ ਖਾਣੇ ਨੇ।
ਉਹ ਆਪਣੇ ਪਕੌੜੇ ਡੀਕਣ ਦਿਆ ਵਾ। ਹੂੰ।
ਮੈਂ ਵੀ ਆਖਾਂ ਵੀ ਬੜਾ ਸੋਚੀ ਪਿਆ ਏ। ਉਹ ਵੇਖਣ ਡਿਆ ਅਸਲ 'ਚ ਵੀ ਇਹਨਾਂ ਦੇ ਪਤਾ ਨਹੀਂ ਕਦੋਂ ਕੁ ਮੁੱਕਣਾ ਵੇਸਣ ਤੇ ਮੇਰਾ ਕਦੋਂ ਨੰਬਰ ਲੱਗਣਾ ਹੈ।
ਹੂੰ।
ਬਸ ਪੁੱਤ ਹੁਣ ਤੇਰਾ ਲੱਗਣਾ।
ਕਿਹੜਾ ਸਹਿਜਾਦ
ਉਹ ਬੜਾ ਸੋਚੀ ਪਿਆ ਹੈ ਵੀ
ਉਹ ਟਿੱਕੀਆਂ ਸਹਿਜਾਦ ਦੀਆਂ ਟਿੱਕੀਆਂ ਖਾਂਦਾ ਹੁੰਦਾ ਤਾਂ ਪਕੌੜੇ ਕੱਢੇ ਪਕੌੜੇ ਘੱਟ ਖਾਂਦਾ ਟਿੱਕੀਆਂ ਇਹਨੇ ਖਾਣੀਆਂ ਹੁੰਦੀਆਂ
ਅੱਛਾ ਅੱਛਾ। ਠੀਕ ਆ। ਤੁਸੀਂ?
ਉਹ ਕਹਿੰਦਾ ਮੈਂ ਕੇਕ ਕਦੋਂ ਕੱਟਣਾ ਵਾ?
ਹੈਂ? ਆ ਤੁਸੀਂ? ਕੀ ਹੋਣ ਡਿਆ?
ਮੇਰੇ ਹਿਸਾਬ ਨਾਲ ਕਦੀ ਤੂੰ ਲੈ ਆਉਣਾ ਕਦੀ ਤੂੰ ਛੱਡ ਆਉਣਾ।
ਇਹ ਦਸ ਵਾਰੀ ਫਰਿੱਜ ਰੱਖਤਾ ਫੇਰ ਲੈਣ ਤਾ ਫੇਰ ਰੱਖਤਾ ਹੁਣ ਫੇਰ ਰੱਖਣ ਲੱਗਾ।
ਖਾ ਕੇ ਪਰਾਂ ਮਾਰ ਵਹਿੰਦੇ ਰਹਿਣ।
ਤੇ ਖਾਈਏ ਕਮਾ ਆਪਾਂ? ਖਾਈਏ ਦੋਵੇਂ ਜਣੇ?
ਮੈਂ ਕਹਿਣਾ ਹੈ ਓਏ ਲਿਆ ਮਾਰ ਕੇ ਕਰ ਮਾੜੀ ਜਿਹੀ ਤੇ ਤਿੰਨੇ ਜਣੇ ਖਾ ਕੇ ਤੇ ਡੱਬਾ ਰੱਖ ਦਈਏ ਫਰਿੱਜ 'ਚ।
ਮੈਂ ਆਪ ਉਹ ਸੋਚਣ ਡਿਆ ਸਵੇਰ ਦਾ ਤਿਆਰ ਹੋਇਆ ਤੇ ਅਜੇ ਤੱਕ ਕੇਕ ਨਹੀਂ ਕੱਟਿਆ ਗਿਆ। ਅਗਮ ਯਾਰ ਆਪਾਂ ਖਾਈਏ। ਖਾਈਏ? ਉਹ ਤਿਆਰ ਵਾ ਉਹ ਤਿਆਰ ਵਾ।
ਵੀ ਉਹ ਕਿੱਡੀ ਛੇਤੀ ਤਿਆਰ ਹੀ
ਨਹੀਂ ਖਾਣੇ ਤੇ ਨਾ ਖਾ ਤੂੰ ਆਹ ਵਾਲੀ ਸੌਸ ਹੀ ਆ ਲਾਉਣੀ ਵਿਜਲਾ ਸੈਂਟਰ ਹੈ ਕੇਕ ਨਹੀਂ ਕੱਟਣਾ
ਚਲੋ ਚਲੋ ਵਾਈਟ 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 ਟੋਪੀ ਵਾਈਟ ਵਾ
ਆਹੋ ਕੱਟ ਲੋ ਇਹ ਮੈਂ ਜਾਣਾ ਵਾ।
ਮੈਂ ਤਾਂ ਕਰ ਪਾਪਾ ਨੂੰ ਫੋਨ ਫਿਰ
ਉਹ ਭਾਜੀ ਵੀ ਚਲ ਗਏ ਕਿਸੇ ਬੰਨੇ।
ਫਿਰ ਤੁਹਾਨੂੰ ਫੋਨ ਕਰ
ਠੀਕ ਹੈ ਚੱਲ ਕੋਈ ਨਹੀਂ ਵਾਪਸ ਵੀ ਕਰ ਸਕਦੇ ਹੋ।
ਜੀ ਆ ਸਾਨੂੰ
ਤੁਸੀਂ ਤੁਸੀਂ ਰਿਟਰਨ ਗਿਫਟ ਵੀ ਦੇ ਸਕਦੇ ਹੋ ਅਸੀਂ ਨਾ ਨਹੀਂ ਕਰਾਂਗੇ।
ਅਸੀਂ ਤੁਹਾਨੂੰ ਅਸੀਂ ਤੁਹਾਨੂੰ ਮੌਕਾ ਦਿੰਨੇ ਆ।
ਨਹੀਂ ਚਲੋ ਉਹ ਤੇ ਦੇ ਦਾਂਗੇ ਅਸੀਂ ਪਰ ਇਹ ਆ ਵੀ ਬਹੁਤ ਉੱਦਾਂ ਵੀ ਬੜੀ ਖੁਸ਼ੀ ਆ
ਆਉਣ ਆਉਣ ਆਉਣ
ਅਸੀਂ ਤੁਹਾਨੂੰ ਮੌਕਾ
ਸਾਨੂੰ ਤੁਸੀਂ ਆ
ਉਹ ਤੁਸੀਂ ਬਸ ਤੁਸੀਂ
ਦਵਾਂਗੇ ਕੋਈ ਨਾ।
ਜਾਂਦੇ ਟਾਈਮ ਨਾਲ ਤੁਸੀਂ
ਬਸ ਉਹ ਜਿਹੜੇ ਕੀ ਮੁਸਲਮਾਨ ਸੀ ਦੀਦੀ ਉਹਨਾਂ ਦੀ ਦੁਕਾਨ ਤੇ ਬਸ ਖੜਨਾ
ਤੁਸੀਂ ਹਰ ਖੁਸ਼ੀ 'ਚ ਸਾਡੇ ਸ਼ਾਮਲ ਹੁੰਦੇ ਹੋ ਠੀਕ ਹੈ ਨਾ ਦੁੱਖ ਸੁੱਖ ਦੇ
ਫਿਰ ਤੁਸੀਂ
ਨਿੱਕੀਆਂ ਨਿੱਕੀਆਂ ਖੁਸ਼ੀਆਂ ਬੰਦੇ ਨੂੰ ਹਨਾ।
ਭਾਈਵਾਲ ਹੀ ਹੋ ਦੁੱਖ ਸੁੱਖ ਦੇ ਭਾਈਵਾਲ ਹੀ ਹੋ ਤੁਸੀਂ ਸਾਡੇ ਠੀਕ ਹੈ ਨਾ ਤੇ ਆਹ ਚੀਜ਼ਾਂ ਨਾਲ ਥੋੜ੍ਹਾ ਹੁੰਦਾ
ਕੋਈ ਗੱਲ
ਰਹਿਣ ਤੋਂ ਮੋਮਬੱਤੀਆਂ ਨਹੀਂ ਜਗਾਉਣੀਆਂ।
ਇੱਕੋ ਭਾਵੇਂ ਕਰ ਇੱਕ ਬਹੁਤ ਦੀਦੀ ਬਹੁਤੀਆਂ ਜਗਾ
ਇੱਕੋ ਜਗਾ ਲਓ ਬੜੀ ਆ।
ਹੂੰ।
ਇਹ- ਅ, ਇੱਥੇ ਹੀ ਲੈ ਆਓ ਡੱਬੇ ਜਗਾ ਕੇ ਕਿੱਥੇ ਲੈ ਆਓ ਅੱਛਾ ਲੈ ਆਓ
ਪਾਪਾ।
ਇੱਥੇ ਕਰ
ਕਰੇਗਾ ਫਿਰ ਹੁੰਦਾ ਵੱਡਾ ਹੋ ਗਿਆ ਹੁਣ ਸਿਆਣਾ ਹੋ ਗਿਆ
ਇਹ ਚੋਂ ਕੱਢ ਲੈ। ਹੂੰ।
ਸ਼ਿਆ ਤੇਰਾ ਗਿਫਟ ਵਾ ਹਾਂਜੀ ਤੁਹਾਡਾ
ਲਓ ਜੀ ਬਹੁਤ ਵਧੀਆ
ਇਹਨੂੰ ਕਰੇਗਾ ਹਾਂਜੀ ਜਾਂ ਤੂੰ ਵੀ ਤਾਬੀ ਵੀਰੇ ਦੇ ਲਾਗੇ ਉਹ ਸਾਈਡ ਤੇ ਬੈਠ ਜਾ ਜਾ
ਤੂੰ ਪਰਲੀ ਸਾਈਡ ਚੱਲ ਜਾ ਪਰਲੇ ਬੰਨੇ ਚੱਲ ਜਾ।
ਤਾਬੀ ਵੀਰੇ ਦੇ ਉਹ ਚੱਲ ਜਾ
ਤੂੰ ਕੌਲੀਆਂ ਪਹਿਲਾਂ ਲੈ ਆਈ ਹੈਂ?
ਅੱਗੇ ਹੋ। ਹਾਂਜੀ
ਕੌਲੀਆਂ ਮੈਂ ਤੂੰ ਪਹਿਲਾਂ ਚੁੱਕ ਲਿਆਈ
ਖਾਣਾ ਹੀ ਹੈ ਮਾਂ
ਚਲੋ ਜੀ।
ਅੱਜ ਮਹਿਤਾਬ ਦਾ ਜਨਮ ਦਿਨ ਆ
ਹਾਂਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ
ਤੇ ਤੁਹਾਨੂੰ ਸਾਰਿਆਂ ਨੂੰ
ਤੁਹਾਨੂੰ
ਸਾਡੇ ਵੱਲੋਂ
ਵਧਾਈਆਂ।
ਸਾਰਿਆਂ ਨੂੰ ਮਾਮਿਆਂ ਨੂੰ ਮਾਸੀਆਂ ਨੂੰ ਚਾਚੀਆਂ ਨੂੰ ਚਾਚਿਆਂ ਨੂੰ ਸਾਰਿਆਂ ਨੂੰ ਮੁਬਾਰਕਾਂ।
ਚਲੋ ਸਾਰਿਆਂ ਨੂੰ ਤੇ ਮਾਮੀ ਮਾਮਾ ਆਏ ਆ ਜੇ
ਮੁੰਡੇ ਨੂੰ ਹੈਪੀ birthday
ਥੈਂਕ ਯੂ ਜੀ।
ਤੇ ਬਹੁਤ ਵਧੀਆ
ਫੇਰ ਕਰੀ ਉਹਦਾ ਸਵੇਰ ਦਾ ਕਿੰਨੀ ਵਾਰੀ ਕਰਤਾ ਵਿਸ਼।
ਅਸੀਂ ਤਾਂ ਰਾਤ ਹੀ ਕਰਤਾ ਹੀ ਚਲੋ
ਬਹੁਤ
ਅਸੀਂ ਭਾਜੀ ਰਾਤੀ ਕਰਕੇ ਸੁੱਤੇ
ਮਹਿਤਾਬ
ਤੇ ਮਾ- ਮਾਸੀ ਨੂੰ ਵਧਾਈ ਹੋਏ ਮਾਮੀ
ਹਾਂ।
ਤੁਹਾਨੂੰ ਬਹੁਤੀ
ਨੂੰ ਮਾਮੇ ਨੂੰ
ਮਾਸੀ ਵਾਲਾ ਕੈਮਰਾ ਕੀਤਾ ਜਾਏ।
ਮੁੰਡੇ ਦੇ ਪਾਪਾ ਨੂੰ ਬਹੁਤੀਆਂ ਬਹੁਤੀਆਂ ਹੈ।
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਠੀਕ ਹੈ ਨਾ ਬਹੁਤ ਵਧੀਆ ਗੱਲ ਹੈ
ਚਲੋ ਭਾਜੀ ਇਹ
ਚਲੋ ਵੀ
ਬਹੁਤ
ਮਹਿਤਾਬ ਹਾਂਜੀ
ਹਰ ਵਾਰੀ ਹਰ ਵਾਰੀ ਸਹਿਜ ਮਹਿਤਾਬ ਦਾ ਮਾਮਾ ਆਉਂਦਾ ਹਰ ਵਾਰੀ ਉਹ ਆਂ ਕੇਕ ਲੈ ਆਉਂਦਾ ਵਾ ਤੇ ਉਹੀ ਬਣਾ ਲੈਂਦਾ।
ਬਹੁਤ ਬਹੁਤ ਵਧਾਈ ਦਿੰਦੇ ਹਾਂ।
ਅਸੀਂ ਤਾਂ ਕਦੇ ਕੇਕ ਵੀ ਨਹੀਂ ਆਉਂਦਾ ਹੈਗਾ। ਜੱਗਾ ਹੀ ਲਿਆਉਂਦਾ ਤੇ ਕੱਟ ਲੈਂਦਾ ਵਾ ਹਨਾ।
ਨਹੀਂ ਚਲੋ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਚਲੋ
ਚਲੋ ਜੀ
ਖੁਸ਼ੀਆਂ ਦੇ ਮੌਕੇ ਹਨਾ ਆਉਣੇ ਚਾਹੀਦੇ ਆ ਤੇ ਚਲੋ
ਮਹਿਤਾਬ ਚਲੋ ਕਲੈਪਿੰਗ ਕਰੀਏ
ਚਲੋ।
ਚਲੋ ਜੀ।
ਫੂਕ ਤੇ ਮਾਰ ਪਹਿਲਾਂ
ਦੂਰ ਹੀ ਬਹੁਤ।
Happy birthday to you.
Happy birthday to you happy birthday to you
Happy birthday to you. Happy birthday to you, dear Mehtab.
birthday Mehtab Singh
Happy birthday to you. ਪਹਿਲੇ ਵਿੱਚ ਰੱਖ ਮਹਿਤਾਬ ਇਹਦੇ ਵਿੱਚ ਕੱਢ ਲਾ ਸਾਰਿਆਂ ਨੂੰ ਸਿੱਧਾ ਕੀਤਾ ਜਾਊਗਾ ਹਨਾ ਤਾਂ ਆ ਪਹਿਲਾਂ ਹੁਣ ਚਲ ਖਾ ਹਨਾ
ਹਨਾ ਸਾਰਿਆਂ
ਪਹਿਲਾਂ ਮਹਿਤਾਬ ਦੇ ਲਾਓ।
ਦੀਦੀ ਪਾਓ ਹਾਂਜੀ ਦੀਦੀ ਹਾਂ ਹੀ ਚ ਕੱਢ ਲੈ
ਫੋਟੋ ਫੋਟੋ ਖਿੱਚੀ
ਖਿੱਚੀ ਜਾਣੀ ਆ ਉਹਨਾਂ ਨੇ
ਫੋਟੋ ਲਿਆ ਮੈਂ ਖਿੱਚ ਦੇਣਾ ਵਾ।
ਜੀ ਆਹੋ
ਫੋਟੋ ਖਿੱਚੀ ਜਾਣੀ ਨਾਲ
ਨਾਲ ਹੀ ਆ ਜੀ ਲਾਓ ਨਾਲ ਤੁਸੀਂ
ਇਹ ਐਨ ਵੇਖਿਓ ਦੀਦੀ। ਇਹ ਠੀਕ ਆ।
ਅਗਮ
ਤੁਹਾਨੂੰ ਸਾਰਿਆਂ ਤਿੰਨਾਂ ਜਣਿਆਂ ਨੂੰ ਬਹੁਤੀ ਬਹੁਤੀ ਵਧਾਈ ਹੋਏ ਜਨਮ ਦਿਨ ਦੀਆਂ ਮੁਬਾਰਕਾਂ ਹੋਣ ਹਨਾ?
ਹੁਣ ਮਹਿਤਾਬ ਲੱਖ ਲੱਖ ਮੁਬਾਰਕਾਂ। ਹਨਾ?
ਚਲੋ ਅੱਜ
ਬਾਬਾ ਬੁੱਢਾ ਸਾਹਿਬ ਲੰਮੀ ਲੰਮੀ ਉਮਰ ਕਰੇ ਹਨਾ ਤੇ ਇਸੇ ਤਰ੍ਹਾਂ ਜਨਮ ਦਿਨ ਮਨਾਉਂਦੇ ਰਹੀਏ
ਲੰਮੀ ਲੰਮੀ ਉਮਰ ਕਰੇ ਉਹ ਗਿਫਟ ਰਹਿ ਗਿਆ ਸਰ
ਭਾਜੀ ਨੂੰ ਵੀ ਬਿਠਾ ਲਓ ਦੀਦੀ। ਨਾਲ
ਆਓ
ਆਹੋ ਫੋਟੋ ਖਿੱਚ ਲਿਓ।
ਚਲਾਓ
ਇੱਧਰ ਆ ਜੀ
ਤੁਸੀਂ ਹੁਣ ਇੱਧਰ ਆ ਜਾਓ।
ਆਹੋ
ਭਾਜੀ ਜੀ ਤੇ
ਤੁਸੀਂ ਇੱਧਰ ਆ ਜਾਓ। ਅਗਮ ਤੂੰ ਵੀ ਆ ਜਾ ਇੱਧਰ।
ਇਹਦੀ ਚੱਪਲ ਨਹੀਂ ਨਹੀਂ ਜਾਣਾ
ਚਲੋ ਲਾ ਖਵਾ ਲਈਏ।
ਵਾਹ
ਉਹ
ਉਹ ਤਾਂ ਉਹਨਾਂ ਦੇ ਕੋਈ ਗੱਲ ਨਹੀਂ। ਨਿਆਣਿਆਂ ਅੱਛਾ।
ਕੋਈ ਨਹੀਂ ਕੋਈ ਨਹੀਂ
ਅਗਮ ਨਿਆਣੇ ਖਾਦਾ ਇਹ ਕੋਈ ਨਹੀਂ
ਚਲੋ ਜੀ
ਮਾਫ ਆ ਸਭ ਕੁਛ
ਆਇਆ ਸੀ ਇੱਥੇ
ਵਾਹਿਗੁਰੂ ਜੀ
ਉਹ ਨਹੀਂ ਯਾਰ ਆਹੋ ਵੀਡੀਓ ਬਣਾ ਲੈ ਬਾਅਦ ਵਿੱਚ।
ਨਹੀਂ ਉਹ
ਉਹ ਆਪਾਂ ਨਹੀਂ ਜਾਈਏ।
ਆ ਤੇ ਬਸ ਇਹ ਪਿਆ ਰਹਿ ਗਿਆ
ਇਹ ਰਹਿਣ ਦੋ।
ਆ ਅਗਮ ਵੀਰੇ ਨੂੰ ਗਿਫਟ ਦੇ ਦੀ।
birthday ਰਹਿ ਗਿਆ
ਆਹੋ।
ਵੀਰੇ ਨੂੰ ਭਾਬੀ ਨੂੰ
ਆ ਜਾਓ ਫਿਰ ਮਾਸੀ ਆਓ।
ਆ ਗਈ ਬੇਟਾ।
ਇੰਨਾ ਤੇ ਉਹ ਨਹੀਂ
ਚੱਲ ਲਾ ਲਾਂਗੇ
ਉਹ ਕਰਕੇ ਸ਼ਹਿਰ
ਮੈਂ
ਸਾਬਣ ਰੱਖ ਦੇ ਸਾਬਣ ਦੇ ਕੇ
ਜਾਣਾ
ਕੋਈ ਨਹੀਂ
ਫਿਰ ਉਦਾਂ ਹੀ ਜਾਣ ਕੇ ਮੁੜੇ ਸੀ।
ਮਹਿਤਾਬ
ਬਸ ਉਹ ਮਾੜਾ ਜਿਹਾ ਕਰਨਾ ਹੀ ਹੁੰਦਾ ਲੈ ਲਓ ਲੈ ਲਓ ਨਹੀਂ ਨਹੀਂ
ਆਹੋ।
ਮਹਿਤਾਬ
ਮੈਂ ਤਾਂ ਗਿਫਟ
ਮੈਂ ਗਿਫਟ
ਨਹੀਂ ਇੱਕ ਮਿੰਟ ਬਹਿਣ ਤੇ ਦੋ ਉਹਨੂੰ
ਅਗਮ ਵੱਲੋਂ ਗਿਫਟ ਲੈ ਲਾ
ਅਗਮ ਨੂੰ ਗਿਫਟ ਗਿਫਟ ਲੈ ਲੈ
ਇੱਥੇ ਬਹਿਣਾ ਵੀ ਲੱਗ ਗਿਆ ਕੇ ਫਿਰ ਦੇ ਮੈਨੂੰ ਗਿਫਟ
ਕਹਿ ਵੀਰੇ ਕਹੋ ਵੀਰੇ ਹੈਪੀ birthday ਕਹੋ ਵੀਰੇ ਨੂੰ ਕਹੋ ਵੀਰੇ ਹੈਪੀ birthday
ਚਲੋ ਖਿੱਚੋ ਫੋਟੋ ਫਿਰ ਖਲੋ ਜਾਓ ਇੱਕ ਮਿੰਟ
ਅਗਮ ਮੈਂ ਬੁਗਾ ਕਰੋ।
ਸਿੱਧਾ ਬਿਠਾ ਗਿਆ
ਇੱਕ ਮਿੰਟ ਖਲੋ ਜਾ
ਮਹਿਤਾਬ ਸਿੰਘ ਦੀ ਮਾਸੀ
ਵਿੱਚ ਲਗਾ ਕਿੱਡਾ ਸੋਹਣਾ ਵਾ
ਹੂੰ।
ਆਏ ਨੇ
ਇੱਕ ਆ ਛੱਡ ਦੇ। ਇੱਥੇ ਆ।
ਅਗਮ ਮੈਂ ਨੂੰ ਮੂੰਹ ਕਰੋ ਸਿੱਧਾ ਇਹਨੂੰ। ਆਵੇ ਮੇਰੇ ਵੱਲ ਨੂੰ ਵੇਖ ਮੇਰੇ ਵੱਲ ਨੂੰ। ਇੱਧਰ ਨੂੰ।
ਅਗਮ ਪਾਪਾ ਵੱਲੋਂ ਪਾਪਾ ਵੱਲੋਂ
ਉਧਰ
ਉਹ ਤਾਂ ਹੀ ਦੇਖੀ
ਤੂੰ ਵੀ ਦੇ ਦੇ ਜੋ ਲਿਆਂਦਾ ਵਾ।
ਤੁਸੀਂ ਵੀ ਆ ਜਾਓ ਮੇਰੇ ਨਾਲ ਬੇਬੀ ਦੀਦੀ
ਕੋਈ ਗੱਲ ਨਹੀਂ।
ਬੇਬੀ ਅਗਮ ਬਣਾਉਂਦੀ
ਨਹੀਂ ਤੁਸੀਂ ਆ ਜਾਓ
ਕੋਈ ਗੱਲ ਨਹੀਂ। ਤੂੰ ਦੇ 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 ਕੋਈ ਗੱਲ ਨਹੀਂ ਆ।
ਦੋਵੇਂ ਚੱਲੋ ਨਹੀਂ ਨਹੀਂ ਚਲੋ ਨਾ ਨਾ
ਆਹੋ ਹੀ
ਤੂੰ ਵੀ ਜਿੰਨਾ ਚਿਰ ਖਾ ਨਾ ਲਏ ਹਜਮ ਨਹੀਂ ਹੁੰਦੇ ਪਕੌੜੇ।
ਪਚਣੇ ਨਹੀਂ ਹੈ ਹਨਾ
ਉਦਾਂ ਸਾਡਾ ਤੇ ਗਿਫਟ ਉਹ ਵੇਖ ਹੀ ਲੈਣਾ ਅਗਲੇ ਵਲੌਗ ਚ। ਅਸੀਂ ਪੈਕ ਨਹੀਂ ਕਰਾਇਆ ਭਾਜੀ।
ਚਲੋ ਕੋਈ ਗੱਲ ਨਹੀਂ
ਅਗਮ ਆ ਜਾਓ ਉਧਰ ਬਹਿ
ਨਹੀਂ ਨਹੀਂ ਕੋਈ ਗੱਲ
ਅਗਮ ਆ ਜਾਓ
ਐ
ਨਹੀਂ ਦੇਖੋ ਗਿਫਟ
ਜਾ ਅ- ਅਗਮ ਉਧਰ ਬੈਠ ਜਾ ਅਗਮ
ਆ ਜਾ
ਦੀ ਬਹੁਤੀ ਗੱਲ ਥੋੜਾ ਵਾ ਇਹ ਤੇ ਉਦਾਂ ਹੀ
ਆ ਜਾ
ਇੱਥੇ ਆ ਯਾਰ।
ਗਿਫਟ ਦੀ ਨਹੀਂ ਗੱਲ ਹੁੰਦੀ ਜਦੋਂ ਮਾਮਾ ਮਾਮਾ ਆ ਜਾਂਦਾ ਉਹ ਵੀ ਬੜਾ ਬਹੁਤ ਹੁੰਦਾ।
ਨਹੀਂ ਨਹੀਂ ਕਿਹਾ ਚਲੋ।
ਚੱਲ ਮੈਂ
ਗਾ।
ਠੀਕ ਆ
ਲਓ ਖਾ ਲਓ
ਖਵਾ ਦੋ।
ਅਗਮ ਦਾ ਧਿਆਨ ਕੇਕ ਵੱਲ ਵਾ।
ਉਹਨੂੰ ਖਵਾਲ ਦੋ ਅਗਮ ਨੂੰ ਵੀ।
ਕੋਈ ਨਹੀਂ ਇਹਨੂੰ ਖਵਾ ਲੂੰਗੀ ਵਿੱਚ ਹਨਾ ਫਿਰ ਮੈਂ ਬਾਅਦ ਚ ਖਾਵਾਂਗਾ ਮਜ਼ੇ ਨਾਲ।
ਬਸ ਹੋ ਗਿਆ ਡਨ
ਨਹੀਂ ਇੱਕ ਸਰਪ੍ਰਾਈਜ਼ ਤੇਰੇ ਵਾਸਤੇ ਸਾਡੇ ਵੱਲੋਂ ਹੋਰ ਆ ਆਉਣੀ ਮੈਂ।
ਹੈ?
ਸਾਰਿਆਂ ਵਾਸਤੇ ਆ।
ਅੱਛਾ।
ਇਹ ਬੜਾ ਇਹੋ ਕੁਛ ਹੀ ਜਾਂ ਹੋਰ ਕੀ ਹੈਗਾ?
ਹੂੰ
ਸ਼ਰਟ।
ਜੈਕਟ ਆ ਨਹੀਂ ਸ਼ਰਟ
ਇਹ
ਇਹ ਮੇਰੇ
ਜੈਕਟ
ਰਾਤੀ ਇਹਨੇ ਆਪ ਪਸੰਦ ਕੀਤੀ ਸੀ।
ਜੈਕਟ
ਇਹ ਮੈਨੂੰ ਮਾਮਾ ਜੀ ਨਾਲ ਲੈ ਕੇ ਦਿੱਤੀ ਯਾਰ
ਗਏ ਤੇ ਅਸੀਂ ਘੁੰਮਣ ਹੀ ਉਦਾਂ ਤੇ ਉੱਥੇ
ਆਹੋ।
ਠੀਕ
ਅਸੀਂ ਆਉਣ ਲੱਗੇ ਹੁੰਦੇ ਹੁੰਦੇ
ਮੁੰਡੇ ਨੂੰ ਆ ਗਈ ਪਸੰਦ।
ਇਹ
ਚੱਲ ਅਗਮ ਕੁਛ ਹੋਈ ਕੀ ਹੈਗਾ ਵਾ ਇਹਦੇ ਚ
ਫੋਟੋ ਤੇ ਲਿਆ
ਸਰਪ੍ਰਾਈਜ਼ ਤੁਹਾਡੇ ਵਾਸਤੇ ਆ ਲਓ ਤੁਸੀਂ
ਇਹ ਸ਼ਾਬਾਸ਼ ਇਹ ਅਗਮ ਵੱਲੋਂ ਪਾ ਦੇ
ਪਾ ਦੋ ਤੁਸੀਂ ਤੇ
ਇਹ ਆ ਮਹਿਤਾਬ ਲਈ ਬ੍ਰੈਸਲੇਟ।
ਯਾਰ ਤੁਸੀਂ
ਅੱਛਾ।
ਤੈਨੂੰ ਰੀਝ ਹੀ ਨਾ?
ਹੈਗੀ ਮੈਨੂੰ ਬਹੁਤ ਬਹੁਤ ਧੰਨਵਾਦ।
ਆ ਵੇਖ ਲਾ ਸਾਨੂੰ ਪਤਾ ਲੱਗ ਗਿਆ ਸੀ।
ਪਾ ਦਈਏ ਵੀਰੇ ਇਹਨੂੰ ਪਾ ਦੇਂਗਾ ਮੈਂ ਪਾਵਾਂ ਲਓ ਜੀ।
ਹਮ,
ਪੂਰਾ ਆ ਜਾਏ ਸਹੀ ਹੁਣ।
ਬਹੁਤ ਵਧਾਈਆਂ ਭਰਾ
ਆ ਜਾਣਾ ਵਾ
ਤੇ ਆ ਪਿੱਛੇ ਨੂੰ
ਹੂੰ
ਬਹੁਤ
ਪੈ ਗਿਆ
ਹਾਂ।
ਚਲੋ ਜੀ
ਬੜੀ ਜਦੋਜਹਿਦ
ਚਲੋ
ਬਹੁਤ ਬਹੁਤ thank you ਤੁਹਾਡਾ
ਕਰਕੇ
ਨਹੀਂ ਨਹੀਂ ਭਾਈ
ਮਨ
ਲੈ।
ਨਾ ਦੀਦੀ ਇਦਾਂ ਨਹੀਂ ਕਰਨਾ।
ਚੁੱਪ।
ਵੇਖ ਲਓ ਫਿਰ।
ਸਗੋਂ ਤੁਸੀਂ ਖੁਸ਼ ਹੋਵੋ ਹਨਾ?
ਆਹੋ ਦੀਦੀ ਨੂੰ ਬੜੀ ਰੀਝ ਸੀ ਬਹੁਤ ਜ਼ਿਆਦਾ।
ਹਾਂ
ਬਸ ਦੀਦੀ ਫਿਰ ਵੇਖ ਲਓ।
ਚੁੱਪ ਚੁੱਪ ਚਲੋ ਫਿਰ
ਚਲੋ ਫੋਟੋ ਕਰਾਈਏ
ਤੁਸੀਂ
ਚਲੋ ਦੀਦੀ
ਥੋੜਾ ਖਿੱਚੀਏ ਐਵੇਂ
ਖੁਸ਼ ਹੋ ਕੇ ਫੋਟੋ ਲਵਾਓ। ਨਾ।
ਆ ਨਹੀਂ ਫੋਟੋ
ਆ ਜਾ ਦੀਦੀ ਤੁਸੀਂ ਵੀ ਇੱਧਰ ਆਓ
ਏਦਾਂ ਨਹੀਂ ਵੀ ਬਹਿ ਜਾ ਆ ਜਾਓ ਦੀਦੀ
ਅਗਮ ਆ ਜਾਓ ਆ ਜਾਓ ਉਧਰ ਆ ਜਾਓ
ਇਹ ਤੁਸੀਂ ਹੋ ਜਾਓ ਉੱਧਰ
ਤਾਂ ਚਲੋ
ਮੈਂ ਤਾਂ ਇਹ ਕਹਿਣਾ ਵੀ ਕੀ ਲੋੜ ਸੀ ਇਹ ਖਰਚਾ ਕਰਨ ਦੀ ਤੁਸੀਂ ਐਵੇਂ
ਯਾਰ ਭਾਜੀ ਕੋਈ ਗੱਲ ਨੀ।
ਫਿਰ ਕੀ ਆ?
ਜ਼ਿਆਦਾ ਕਰਦੇ ਹੋ ਸਾਨੂੰ
ਫਿਰ ਕੀ ਹੈ ਬਾਬਾ ਬੁੱਢਾ ਸਾਹਿਬ ਦੀ ਵਾਹਿਗੁਰੂ ਗੜੀ
ਪੂਰੇ ਹੋ ਜਾ
ਇੰਨੀ ਖੁਸ਼ੀ ਹੁੰਦੀ ਆ ਵੀ ਤੁਸੀਂ ਮਿਲਦੇ ਹੋ
ਇਹਦੇ ਨਾਲੋਂ ਇਹ ਚੀਜ਼ਾਂ ਚੰਗੀਆਂ ਹੈ। ਇਹ ਤੁਸੀਂ ਭਾਜੀ ਥੋੜਾ ਜਿਹਾ ਗਾਂਹ ਹੋ ਜਾਓ ਹਾਂ।
ਇੱਧਰ ਨੂੰ ਹੋ ਜਾਓ ਨਾ
ਆ ਜਾਓ ਚਲੋ
ਮੈਂ
ਤੁਸੀਂ ਵੀ ਇਹ ਹਾਂ ਠੀਕ ਆ।
ਕੀ ਲੱਗਦਾ ਸਾਨੂੰ ਵੀ ਲਵਾ ਛੱਡਣਾ
ਚੱਲੀਏ ਹੁਣ ਫਿਰ।
ਚਲੋ
ਨਹੀਂ ਜਾਣਾ ਨਹੀਂ ਰੋਟੀ ਖਾ ਕੇ।
ਟਾਈਮ ਹੋ ਗਿਆ। ਨਹੀਂ ਭਾਜੀ।
ਨਹੀਂ ਭਾਜੀ।
ਅਹ ਅਜੇ ਤਾਂ ਜਾਣੇ
ਅੱਗੇ ਇੰਨਾ ਕੁਝ ਖਾ ਲਿਆ ਤੇ ਹਜੇ ਵੀ
ਆਹੋ ਹਲੇ ਵੀ ਰੋਟੀ ਪਿੱਛੇ ਆ
ਰੋਟੀ ਖਾ ਕੇ ਹੁਣ ਕੇਕ ਪਹਿਲਾਂ ਕੇਕ
ਹੁਣ ਆ ਕੇਕ ਖਾਏ ਮੈਂ ਕਹਿੰਦਾ ਹੁਣ ਕੇਕ ਖਾਈਏ ਤੇ ਚੱਲੀਏ।
ਆਹੋ
ਪਹਿਲਾਂ ਕੇਕ ਖਾਓ ਤੇ ਫਿਰ ਰੋਟੀ ਖਾ ਕੇ ਤੇ ਫਿਰ ਜਾਣਾ ਜੇ ਨਹੀਂ ਜਾਣਾ।
ਆਓ।
ਹਮ ਸੋਹਣਾ ਹਨਾ
ਨਾ ਮੇਰੇ ਪੁੱਤ
ਵਧੀਆ ਵਧੀਆ
ਬਹੁਤ ਬਹੁਤ thank you ਮਾਮੇ ਹੋਣਾਂ ਦਾ। ਧੰਨਵਾਦ ਤੁਹਾਡਾ।
ਲਾਈਨ ਆ ਹੁਣ ਪਿਆ ਰਹਿਣ ਦੇ
ਨਹੀਂ ਇੱਧਰ ਰਹਿਣ ਦੇਣਾ
ਆ ਕੱਟੋ ਦੇ।
ਮੁੰਡਾ ਗਰਮ ਚੱਲਦਾ ਮੈਂ ਕਿਹਾ ਚੱਲ ਥੋੜੇ ਠੰਡੀ ਚੀਜ਼ ਪਾ ਦਈਏ ਇਹਨੂੰ।
ਠੰਡਾ ਕਰ
ਚਾਂਦੀ ਆ ਨਾ ਬਾਈ ਠੰਡੀ ਹੁੰਦੀ ਹੈ ਨਾ?
ਠੰਡੀ ਹੁੰਦੀ ਚੱਲ
ਆ
ਨਹੀਂ ਗੁੱਸਾ ਨਹੀਂ ਆਉਂਦਾ ਜਾਂਦੀ ਦਾ ਹਾਂ
ਗੁੱਸਾ ਨਹੀਂ ਹੁੰਦਾ
ਹੂੰ।
ਅਸੀਂ ਅਗਮ ਅਸੀਂ ਅਗਮ ਨੂੰ ਸਮਝ ਬਣਾ ਕੇ
ਨਹੀਂ ਹੁੰਦਾ
ਕੋਈ ਗੱਲ ਨਹੀਂ
ਦੇਣਾ ਚਾਹੁੰਦੀ ਨਹੀਂ ਇਹ ਚ ਜ਼ਿਆਦਾ ਹੀ ਗੁੱਸਾ ਵਾ ਕੁਛ ਜ਼ਿਆਦਾ ਵਾ
ਅੱਛਾ। ਗੁੱਸਾ ਜ਼ਿਆਦਾ।
ਇੱਥੇ ਜਾਣਾ ਵਾ
ਹੱਦ ਤੋਂ ਵੱਧ ਵਾ ਭਾਜੀ
ਖਾਓ ਫਿਰ ਕੇਕ ਸਾਰੇ ਜਣੇ
ਇੱਥੇ ਫਿਰ ਗਲੇ 'ਚ ਪਾਉਣੇ ਆ ਉਹ ਬਣਾ ਕੇ ਵੱਡੀ ਹਾਂ।
ਗਲੇ ਗੁਲੇ ਵਾਲਿਆਂ ਨਾਲ ਨਹੀਂ ਗੱਲ ਬਣਨੀ।
ਕੁਰਸੀ ਵੀ ਕਰਨੀ ਚਾਹੀਦੀ ਮੋਟੀ
ਜ਼ਿਆਦੀ ਚਾਹੀਦੀ ਜ਼ਿਆਦੀ ਚਾਹੀਦੀ ਹਾਂ।
ਚਲੋ ਵਧੀਆ ਹੈ ਵਧੀਆ
ਕੇਕ ਦਾ ਕਰੋ ਕੋਈ
ਇਹ ਚ ਲੱਗਦਾ ਸ਼ਰਟ ਹੈ।
ਇਹ ਇਹ ਲੱਗਦੇ ਮੈਨੂੰ
ਹੂੰ ਲਓ
ਇਹ ਕੀ ਆ
ਇਹ ਹੈ
ਜੀ
ਇਹ ਦਿੱਤੀਆਂ ਮੰਮਾ ਸ਼- ਇਹ ਮੰਮਾ ਦੇ ਪਾਪਾ ਨੇ ਦਿੱਤਾ ਗਿਫਟ ਮੈਨੂੰ।
ਸ਼ਾਰਟਾਂ
ਹਾਂ ਕਾਲੇ ਰੰਗ ਦਾ ਲੈਣਾ
ਠੀਕ ਤੇ ਫਿਰ ਉਹ ਵੱਖੋ ਵੱਖੀ ਚਾਹੀਦਾ ਸੀ ਪੈਕ ਕਰਾਉਣਾ।
ਸ਼ਰਟ
ਆਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਪਿੰਦਰ ਦੇ ਮਹਿਤਾਬ ਦੇ ਮਾਮੂ ਨੇ ਕਰਾਇਆ
ਇਹ ਮਾਮੇ ਨੇ ਦਿੱਤਾ ਮੈਨੂੰ।
ਇਹਦੇ ਵਲੋਗ 'ਚ ਵੀ ਆ ਜਾਣਾ ਵਾ ਹਨਾ?
ਅਗਮ ਤੂੰ ਤੈਨੂੰ ਕਿਹੜਾ ਦੇਵਾਂ?
ਮਾਸੀ ਵੀ ਅੱਜ ਲੱਗੇ। ਮਾਸੀ ਜੀ ਵੀ ਆਓ ਨਾਲ।
ਲੈ।
ਉਹ ਕੁਰਸੀ ਲੈ ਉਹ ਕੁਰਸੀ ਲੈ।
ਆ ਮਹਿਤਾਬ ਦੀ ਮਾਸੀ ਨੇ ਦਿੱਤਾ ਵਾ।
ਇਹ ਮਾਸੀ ਜੀ ਨੇ ਦਿੱਤਾ ਮੈਨੂੰ। ਮਾਸੀ ਵਾਲ ਕੈਮਰਾ ਕੀਤਾ ਜੇ ਫੋਕਸ ਮਾਰਿਆ ਜਾਏ।
ਭਾਜੀ ਆ ਗਿਫਟ ਮਹਿਤਾਬ ਦੀ ਚਾਚੀ ਜੀ ਨੇ ਚਾਚਾ ਜੀ ਨੇ ਦਿੱਤਾ ਉਹਨਾਂ ਨੂੰ।
ਇਹ ਮੇਰੇ ਚਾਚਾ ਜੀ ਹੋਣਾ ਨੇ ਦਿੱਤਾ ਮੈਨੂੰ ਗਿਫਟ ਆਹ ਵੇਖੋ ਬੰਦਾ ਦੀ ਵੀ ਦੇ ਨਾਲ।
ਆ ਮੁੰਡੇ ਨੇ।
ਦੀਦੀ ਨੂੰ ਹੀ ਦਿੱਤੇ ਸਮਝੋ।
ਖਲੋਤਾ।
ਇਹਨਾਂ ਜਾ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਕੇ।
ਤੇ ਜਿਹੜਾ ਇੱਕ ਇੱਕ ਤੁਹਾਨੂੰ ਦਿੱਤਾ ਗਿਫਟ ਉਹ ਦੱਸਿਆ ਨੀ ਤੁਸੀਂ।
ਉਹ ਉਹ ਸਾਰਿਆਂ ਨੂੰ ਪਤਾ ਲੱਗ ਗਿਆ।
ਅੱਜ ਤਾਂ
ਉਹ ਤਾਂ ਪਤਾ ਇਹ ਤਾਂ ਚਲੋ
ਆ ਦਿੱਤਾ ਵਾ ਮੈਨੂੰ ਮਾਮਾ ਜੀ
ਸਾਰਿਆਂ ਨੂੰ ਪਤਾ ਹੀ
ਵੇਖਿਆ ਹੀ ਆ।
ਹੋਣਾ ਨੇ।
ਇਹ ਮਾਮਾ ਜੀ ਨੇ ਗਿਫਟ ਕੀਤਾ ਹੋਇਆ।
ਮੈਨੂੰ ਬ੍ਰੈਸਲੇਟ ਦਿੱਤਾ ਸੀ ਜਿਹਦੀ ਮੈਨੂੰ ਬਹੁਤ ਜ਼ਿਆਦਾ ਰੀਝ ਸੀ ਤੇ ਇਹਨਾਂ ਨੇ ਮੇਰੀ ਹੁਣ ਰੀਝ ਪੂਰੀ ਕੀਤੀ।
ਆਓ ਚੁੱਕੇ ਪੈਰਾਂ ਚੁੱਕੋ ਮੈਨੂੰ ਸਜਾਣ ਕੇ ਚੁੱਕੋ।